ਗੁਰਮੁਖ ਪਿਆਰਿਓ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਇੱਕ ਛਿਨ ਵੀ ਜਿਹਨੇ ਜਪ ਲਿਆ, ਧਿਆ ਲਿਆ, ਉਹਦੀ ਵੀ ਮਹਿਮਾ ਕਹੀ ਨਹੀਂ ਜਾ ਸਕਦੀ। ਇੱਕ ਛਿਨ। ਪਰ ਅਸੀਂ ਕਦੀ ਮੰਗਿਆ ਹੀ ਨਹੀਂ ਗੁਰੂ ਤੋਂ ਨਾਮ ਵੀ ਸਤਿਗੁਰੂ ਜੀ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ ਦਿਓ। ਕਰੀ ਪਾਕ ਸਾਲ ਸਾਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਮੇਰੇ ਹਿਰਦੇ ਰੂਪੀ ਰਸੋਈ ਸਵੱਛ ਹੈ। ਹਿਰਦੇ ਰੂਪੀ ਰਸੋਈ, ਇੱਕ ਰਸੋਈ ਹੁੰਦੀ ਹੈ, ਅੱਜ ਕੱਲ੍ਹ ਕੀ ਕਹਿ ਦਿੰਦੇ ਆ? ਕਿਚਨ। ਕਿਚਨ। ਰਸੋਈ ਉਹ ਹੈ ਜਿਹਦੇ ਵਿੱਚ ਮਾਤਾਵਾਂ ਨਾਮ ਜਪਦੀਆਂ, ਨਾਮ ਦੇ ਰਸ ਵਿੱਚ ਭੋਜਨ ਤਿਆਰ ਕਰਦੀਆਂ ਨੇ। ਆਖੋ ਸਤਨਾਮ ਸਿੰਘ। ਨਾਮ ਨਾਲ ਰਸੀ ਹੋਈ ਰਸੋਈ, ਜਿੱਥੇ ਰਸ ਹੈ। ਹੁਣ ਕਿਚਨ 'ਚ ਕੀ ਰਸ ਹੋਣਾ? ਪਹਿਲੀ ਗੱਲ ਤਾਂ ਅਸੀਂ ਨਾਂ ਹੀ ਹੋਰ ਲੈਤਾ ਕਿਚਨ। ਦੂਜੀ ਵੱਲ ਕਿਚਨ ਵਿੱਚ ਅਸੀਂ ਭੋਜਨ ਤਿਆਰ ਕਰਦੇ, ਨਾਮ ਥੋੜ੍ਹਾ ਜਪਣਾ। ਸਾਹਮਣੇ ਟੈਲੀਵਿਜ਼ਨ ਚੱਲ ਰਿਹਾ, ਗਾਣੇ। ਰਸੋਈ ਜਿਹ 'ਚ ਰਸ ਹੈ, ਰਸ, ਰਸ ਹੋਈ। ਭੋਜਨ 'ਚ ਰਸ ਆਏਗਾ ਨਾਮ ਨਾਲ। 1430 ਅੰਗ ਭੋਜਨ ਹੈ। 1430 ਅੰਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਭੋਜਨ ਨੇ। ਕੋਈ ਛਕ ਲਵੇ ਨਾ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ, ਉਧਾਰ ਹੋ ਜਾਏਗਾ। ਇਸ ਭੋਜਨ ਨੂੰ ਕੋਈ ਛਕ ਲਵੇ, ਛਕ ਕੇ ਪਚਾ ਲਵੇ, ਭੁੰਚੈ। ਨਾਮ ਕੌਣ ਬਖਸ਼ਦਾ ਸਾਨੂੰ? ਪੰਜ ਪਿਆਰੇ। ਪੰਜ ਪਿਆਰੇ ਨਾਮ ਬਖਸ਼ਦੇ ਨੇ। ਗੁਰਮਤਿ ਵਿੱਚ ਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਸੰਤ ਬਾਬਾ ਅਤਰ ਸਿੰਘ ਜੀ ਜਦੋਂ ਕੋਈ ਵੀ ਉਹਨਾਂ ਕੋਲੇ ਗੁਰਸਿੱਖ ਪਿਆਰਾ, ਕੋਈ ਪ੍ਰੇਮੀ ਪਹਿਲੀ ਵਾਰ ਆਉਂਦਾ, ਦਰਸ਼ਨ ਕਰਦਾ, ਤਾਂ ਮਹਾਂਪੁਰਸ਼ ਪੁੱਛਦੇ ਕਿ ਭਾਈ ਨਾਮ ਜਪਦਾ ਹੁੰਦਾ? ਨਾਮ, ਕਿਉਂਕਿ ਨਾਮ ਤੋਂ ਅਸੀਂ ਬਹੁਤ ਹੀ ਸੱਖਣੇ ਆ, ਸੱਖਣੇ ਆ। ਵਿਰਲੇ ਵਿਰਲੇ ਗੁਰੂ ਘਰ ਹਨ ਜਿੱਥੇ ਕੁਝ ਸਮਾਂ ਸੰਗਤ ਨੂੰ ਵਾਹਿਗੁਰੂ ਗੁਰਮੰਤਰ ਦਾ ਨਾਮ ਵੀ ਜਪਾਇਆ ਜਾਂਦਾ ਹੈ। ਨਾਮ ਸਾਡੇ ਸਰੀਰ ਦੀ ਖੁਰਾਕ ਭੋਜਨ ਹੈ, ਲੰਗਰ ਬਣੇਗਾ ਹੁਣ ਛਕਾਂਗੇ, ਪਰ ਇੱਕ ਜਿਹੜਾ ਅੰਦਰ ਬੈਠਾ ਹੈ ਨਾ, ਉਹਦੀ ਖੁਰਾਕ ਨਾਮ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ, ਨਾਮ ਹੈ। ਜੇ ਅਸੀਂ ਤਾਂ ਰੱਜ ਜਾਵਾਂਗੇ, ਪਰ ਅੰਦਰ ਵੀ ਬੈਠਾ ਇੱਕ, ਉਹ ਭੁੱਖਾ ਨਾ ਰਹਿ ਜਾਏ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈ। ਇਹ ਨਾਮ ਦੇ ਖਜ਼ਾਨੇ ਬੰਦਗੀ ਦੇ। ਮਹਾਂਪੁਰਸ਼ਾਂ ਨੇ ਪੁੱਛਣਾ, ਭਾਈ ਨਾਮ ਜਪਦਾ ਹੁੰਦਾ? ਜਿਹੜਾ ਤੇ ਗੁਰਮੁਖ ਪਿਆਰਿਆ ਜਪਦਾ, ਵਿਰਲੇ ਉਹ ਤੇ ਕਹਿ ਦਿੰਦੇ ਕਿ ਜੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਜਿੰਨਾ ਕੁ ਜਪਾਉਂਦੇ ਨੇ ਜਪ ਲੈਨੇ ਆ। ਤੇ ਨਹੀਂ, ਮਹਾਂਪੁਰਸ਼ਾਂ ਨੇ ਨਾਮ ਤੇ ਜ਼ੋਰ ਦਿੰਦੇ, ਭਾਈ ਨਾਮ ਬਹੁਤ ਜ਼ਰੂਰੀ ਹੈ, ਬੰਦਗੀ। ਕਿੰਨਾ ਕਿੰਨਾ ਸਿਮਰਨ ਸਮਾਧੀ ਵਸ ਹੋ ਕੇ ਮਹਾਂਪੁਰਸ਼ਾਂ ਨੇ। ਅੱਜ ਕੱਲ੍ਹ ਪਾਕਿਸਤਾਨ ਵਿੱਚ ਉਹ ਥਾਵਾਂ ਨੇਗੀਆਂ, ਕਨੋਹਾ, ਪੋਠੋਹਾਰ, ਗੁਜਰਾਂਵਾਲਾ, ਰਾਵਲਪਿੰਡੀ। ਨਾਮ ਸਿਮਰਨ ਬੰਦਗੀ ਮਹਾਂਪੁਰਸ਼ਾਂ ਨੇ ਉਸ ਇਲਾਕੇ ਵਿੱਚ ਬਹੁਤ ਕੀਤੀ ਹੈ। ਕਨੋਹਾ ਫੌਜ ਵਿੱਚੋਂ ਨਾਮ ਕਟਾਉਣ ਤੋਂ ਬਾਅਦ ਮਹਾਂਪੁਰਸ਼ ਜ਼ਿਆਦਾ ਕਨੋਹੇ ਦੀ ਧਰਤੀ 'ਚ ਰਹੇ। ਪੋਠੋਹਾਰ, ਜਿਹਲਮ, ਗੁਜਰਾਂਵਾਲਾ, ਰਾਵਲਪਿੰਡੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਿੰਨੇ ਕਿੰਨੇ ਮਹੀਨੇ।
ਲੇਕਿਨ ਜਦੋਂ ਸੰਤ ਸ਼ਾਮ ਸਿੰਘ ਜੀ ਹੋਣਾਂ ਦੇ ਵਚਨ ਹੋ ਗਏ, ਹਿਰਦੇ ਵਿੱਚ ਅੰਦਰੋਂ ਚਿਣਗ ਲੱਗੀ ਕਿ ਹੁਣ ਸਮਾਂ ਆ ਗਿਆ, ਇਸ ਨਾਮ ਨੂੰ ਕਰਮਾਂ ਵਿੱਚ ਬਦਲ ਲਈਏ। ਫਿਰ ਆ ਕੇ ਮਹਾਂਪੁਰਸ਼ਾਂ ਨੇ ਮਸਤੂਆਣਾ ਸਾਹਿਬ ਪ੍ਰਗਟ ਕੀਤਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਕਰਿਆ। ਜਦੋਂ ਪਹਿਲੀ ਵਾਰੀ ਮਸਤੂਆਣੇ ਦੇ ਝਿੜੇ ਵਿੱਚ ਆਏ ਨੇ, ਪ੍ਰਗਟ ਕਰਨ ਤੋਂ ਸਾਲ 2 ਸਾਲ ਪਹਿਲਾਂ ਸੰਤ ਬਿਸ਼ਨ ਸਿੰਘ ਜੀ ਕਾਂਝਲੇ ਵਾਲੇ ਨਾਲ ਫਿਰ ਐ ਝਿੜੇ ਵਿੱਚ ਫਿਰਦਿਆਂ ਫਿਰਦਿਆਂ ਕਿੰਨਾ ਸਮਾਂ ਇੱਕ ਜਗ੍ਹਾ ਚੌਂਕੜਾ ਲਾ ਕੇ ਨੇਤਰ ਬੰਦ ਕਰਕੇ ਨਾਮ ਨਾਲ ਜੁੜ ਗਏ। ਫਿਰ ਨੇਤਰ ਖੋਲੇ, ਸੰਤ ਬਿਸ਼ਨ ਸਿੰਘ ਉਹਨਾਂ ਨੂੰ ਕਹਿੰਦੇ ਹੁਣ ਸਮਾਂ ਆ ਗਿਆ, ਇਹ ਤੀਰਥ ਨੂੰ ਪ੍ਰਗਟ ਕਰ ਦਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਗਟ ਕਰ ਦਈਏ। 1898-99 ਦੀ ਗੱਲ ਹੈ। 1901 ਵਿੱਚ ਪ੍ਰਗਟ ਕਰ ਦਿੱਤਾ ਗੁਰਸਾਗਰ ਮਸਤੂਆਣਾ ਸਾਹਿਬ। ਸਾਨੂੰ ਜੀਵਨ ਰੂਪੀ ਸਾਡਾ ਇਹ ਜਹਾਜ਼ ਮਲਾਹ ਗੁਰੂ ਹੈ, ਸਾਨੂੰ ਗੁਰੂ ਤਾਰੇਗਾ। ਗੁਰੂ ਗੁਰ ਤਾਰ ਤਾਰਨ ਹਾਰਿਆ, ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ। ਗੁਰ ਤਾਰ ਤਾਰਨ ਹਾਰਿਆ। ਸਿੱਧ ਸਾਧਕ ਜੋਗੀ ਅਰ ਜੰਗਮ, ਜਿਨ੍ਹਾਂ ਨੇ ਇੱਕ ਛਿਨ ਇੱਕ ਮਾਤਰ ਵੀ ਜਪ ਲਿਆ, ਉਹ ਤਰ ਗਏ, ਤਰ ਗਏ। ਜਿੱਥੇ ਕੋਈ ਵੀ ਸਹਾਈ ਨਹੀਂ, ਕੋਈ ਮਿੱਤਰ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਸੰਬੰਧੀ ਨਹੀਂ, ਕੋਈ ਦੋਸਤ ਨਹੀਂ, ਉਥੇ ਨਾਮ ਹੀ ਨਾਲ ਨਿਭੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਾਮ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ, ਸੰਗ ਸਹਾਈ। ਅਗਲੀਆਂ ਪੰਕਤੀਆਂ 'ਚ ਕੀ ਬਖਸ਼ਿਸ਼ ਕਰ ਰਹੇ ਨੇ, ਪੜ੍ਹੀਏ। ਜਪ ਤਪ ਸੰਜਮ ਕਰਮ ਨ ਜਾਣਾ, ਜਪ ਤਪ ਸੰਜਮ ਕਰਮ ਨ ਜਾਣਾ, ਨਾਮ ਜਪੀ ਪ੍ਰਭ ਤੇਰਾ।
ਨਾਮ ਜਪੀ ਪ੍ਰਭ ਤੇਰਾ, ਗੁਰ ਪਰਮੇਸ਼ਰ
ਨਾਨਕ
ਭੇਟਿਓ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੇ ਸ਼ਬਦ ਨਿਵੇਰਾ। ਸਾਚੇ ਸ਼ਬਦ ਨਿਵੇਰਾ, ਦੇਹ ਭਗਤ ਪੂਰਨ ਅਬਿਨਾਸੀ। ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। ਗੁਰ ਤਾ,
ਗੁਰ ਤਾ,
ਗੁਰ ਤਾ, ਗੁਰ ਤਾ, ਗੁਰ ਤਾ, ਗੁਰ ਤਾ, ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ, ਗੁਰ ਤਾ, ਗੁਰ ਤਾ, ਗੁਰ ਤਾ। ਦੇਹ ਭਗਤ ਪੂਰਨ ਅਬਿਨਾਸੀ, ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। ਗੁਰ ਤਾ, ਗੁਰ ਤਾ, ਗੁਰ ਤਾ, ਗੁਰ ਤਾ,
ਗੁਰ ਤਾ,
ਗੁਰ ਤਾ, ਗੁਰ ਤਾ, ਗੁਰ ਤਾ, ਗੁਰ ਤਾ। ਵਾਹਿਗੁਰੂ।